ਅਮਰੀਕਾ ਦੇ ਵਿੱਚ ਵਾਪਰੇ ਟਰਾਲੇ ਹਾਦਸੇ ਦੌਰਾਨ ਤਿੰਨ ਵਿਦੇਸ਼ੀ ਵਿਅਕਤੀਆਂ ਦੀ ਮੌਤ ਹੋ ਗਈ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਰਟੋਲ ਦਾ ਹਰਜਿੰਦਰ ਸਿੰਘ ਨਾਮਕ ਵਿਅਕਤੀ ਟਰਾਲਾ ਚਲਾ ਰਿਹਾ ਸੀ। ਪਿੰਡ ਵਾਸੀਆਂ ਅਤੇ ਹਰਜਿੰਦਰ ਸਿੰਘ ਦੇ ਚਾਚਾ ਜੀ ਦੇ ਲੜਕੇ ਨਾਲ ਗੱਲਬਾਤ ਦੌਰਾਨ ਕਿਹਾ ਗਿਆ ਕਿ ਜੋ ਵੀ ਕੁਝ ਮੀਡੀਆ ਚੈਨਲ ਵਾਲੇ ਵੀ ਝੂਠੀਆਂ ਅਫਵਾਹਾਂ ਫੈਲਾ ਰਹੇ ਹਨ ਉਹਨਾਂ ਫੈਲਾਈਆਂ ਜਾਣ। ਅਜੇ ਹਰਜਿੰਦਰ ਸਿੰਘ ਨੂੰ ਕੋਈ ਵੀ ਸਜ਼ਾ ਨਹੀਂ ਸੁਣਾਈ ਗਈ। ਸਤਾਇ ਤਰੀਕ ਨੂੰ ਅਜੇ ਕੇਸ ਦੀ ਸੁਣਵਾਈ ਹੈ। ਅਤੇ ਜੋ ਕੁਝ ਲੋਕ ਫੰਡਿੰਗ ਦੇ ਨਾਤੇ ਪੈਸਾ ਇਕੱਠਾ ਕਰ ਰਹੇ ਹਨ ਅਜਿਹਾ ਨਾ ਕੀਤਾ ਜਾਵੇ ਵੱਧ ਤੋਂ ਵੱਧ ਹਰਜਿੰਦਰ ਦੇ ਹੱਕ ਵਿੱਚ ਪਟੀਸ਼ਨਾਂ ਦਾਇਰਾ ਕਰਕੇ ਸਭ ਨੂੰ ਉਸ ਦੀ ਮਦਦ ਕਰਨੀ ਚਾਹੀਦੀ ਹੈ ਤਰਨ ਤਰੰਤ ਪત્રਕਾਰ ਸਨ ਫਤਿਹਬਾਦ ਦੀ ਵਿਸ਼ੇਸ਼ ਰਿਪੋਰਟ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੁਵਿੰਦਰ ਸਿੰਘ ਹੈ ਜੀ ਕੀ ਕੀ ਲੱਗ ਰਿਹਾ ਤੁਸੀਂ ਹਰਜਿੰਦਰ ਤੇ ਮੇਰਾ ਉਹ ਬ੍ਰਦਰ ਹੈ ਛੋਟਾ ਜੀ ਚਾਚਾ ਜੀ ਦਾ ਬੇਟਾ ਜੀ ਕੀ ਕਹਿਣਾ ਚਾਹੋਗੇ ਘਟਨਾ ਕਰ ਨੂੰ ਪਰ ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵਿੱਚ ਕਿਵੇਂ ਉਹਨਾਂ ਦੀ ਮਦਰ ਕੌਣ ਪਰਿਵਾਰ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਤੇ ਡੈਥ ਹੋ ਚੁੱਕੀ ਹੈ ਕਰੋਨਾ ਗਾਲ ਦੇ ਵੇਲੇ ਜੀ ਉਹਨ ਘਰ ਦੇ ਵਿੱਚ ਆ ਵਕਤ ਉਹਨਾਂ ਦੀ ਮਾਤਾ ਜੀ ਤੇ ਵੱਡੇ ਬ੍ਰਦਰ ਉਹਨਾਂ ਦੇ ਜਿਹੜੀ ਮਾਤਾ ਜੀ ਆ ਉਹ ਵੀ ਜਦੋਂ ਇਹ ਗੱਲ ਸੁਣੀਆ ਸਦਮੇ ਦੇ ਵਿੱਚ ਆ ਕਾਫੀ ਸੀਰੀਅਸ ਸੀ ਹਸਪੀਟਲ ਖੜੀ ਸੀ ਉਦੋਂ ਦਵਾਈ ਦਿਵਾ ਕੇ ਲੈਂਦੀ ਆ ਅੱਗੇ ਨੂੰ ਕੋ ਜੋ ਬਿਹਤਰ ਸੀ ਉਹਨਾਂ ਦੀ ਜੀ ਕਿ ਕਦੋਂ ਦਾ ਗਿਆ ਸੀ ਵੀ ਅਮਰੀਕਾ ਇਹ 2018 ਦੇ ਵਿੱਚ ਗਿਆ ਜੀ ਤਕਰੀਬਨ ਇਹਨੂੰ ਮਤਲਬ 5-6 ਸਾਲ ਹੋ ਗਏ ਗਏ ਕੀ ਕਹਿਣਾ ਚਾਹੋਗੇ ਲਗਾਤਾਰ ਅਫਵਾਹਾਂ ਦਾ ਦੌਰ ਵੀ ਚੱਲ ਰਿਹਾ ਹੈ ਕੀ ਕਹਿਣਾ ਚਾਹੋਗੇ ਕੁਝ ਹੋਣਾ ਪੰਡਿੰਗ ਵੀ ਵੀਰਦਨਾ ਦੇ ਕੱਤੀ ਕਰੇ ਜਾ ਰਹੇ ਨੇ ਲੋਕ ਪੈਸਾ ਵੀ ਰੱਖਾ ਕਰ ਰਹੇ ਨੇ ਕੀ ਕਹਿਣਾ ਚਾਹੋਗੇ ਹਾਂ ਵੀਰ ਜਿਹੜੀ ਇਹ ਸਜ਼ਾ ਦੀ ਗੱਲ ਹੈ 45 ਸਾਰੇ ਸਾਰੀ ਦਰਸਾ ਸਾਲ ਅਫਵਾਹਾਂ ਡਾਈਆਂ ਜਾ ਰਹੀਆਂ ਆ ਹਾਲਾਂਕਿ 27 ਤਰੀਕ ਨੂੰ ਇਹਨਾਂ ਦੀ ਜਿਹੜੀ ਆ ਉਹ ਸੁਣਵਾਈ ਹੋਣੀ ਕੇਸ ਦੀ ਬਾਕੀ ਜਿਹੜੀਆਂ ਆ ਜਿਹੜਾ ਫੰਡਿੰਗ ਦੀ ਗੱਲ ਆ ਇਹ ਜਿਹੜਾ ਆ ਇਹ ਨਾ ਕਰਨ ਇਹ ਸਾਰਾ ਕੁਝ ਜਿਹੜਾ ਇਹ ਗਲਤ ਹੋ ਰਿਹਾ ਇਹ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਵੀ ਬੇਨਤੀ ਕਰਦੇ ਆ ਜਿਹੜੀ ਆ ਵੀਰ ਦੇ ਨਾਂ ਦੇ ਫੰਡਿੰਗ ਹੋ ਰਹੀ ਆ ਇਹ ਨਾਂ ਕੀਤੀ ਜਾਵੇ ਝੂਠੀਆਂ ਖਵਾਵਾ ਜਿਹੜੀਆਂ ਇਹ ਨਾਂ ਡੀਆਂ ਜਾਣਾ ਇਹ ਪੇਸ਼ ਕੀਤਾ ਗਿਆ ਕਿਵੇਂ ਕਿਵੇਂ ਦੇਖਦੇ ਹੋ ਕਿ ਤੁਸੀਂ ਵੀ ਗੁਰਤੇਕ ਜੋ ਕੀ ਕਹਿਣਾ ਚਾਹੋ। ਵੇਖੋ ਜੀ ਇਹ ਤੇ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸਿੱਖਾਂ ਦੇ ਨਾਲ ਪਹਿਲਾਂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ ਜਦੋਂ ਉਹਨਾਂ ਨੇ ਲਾਲਤ ਦੇ ਵਿੱਚ ਪੇਸ਼ ਕੀਤਾ ਵੀਰ ਗੁਰਸਿੱਖਿਆ ਸਿਰ ਤੇ ਜੁੜਾ ਆ ਹਾਲਾਂਕਿ ਚਲੋ ਉੱਥੇ ਕਾਨੂੰਨ ਹੈ ਆ ਪਾਗਲ ਬਣ ਕੇ ਨਹੀਂ ਅੰਦਰ ਜਾ ਸਕਦਾ ਸੀ ਪਰ ਉਹਨੂੰ ਪਟਕਾ ਦੇ ਦਿੱਤਾ ਜਾਂਦਾ ਜਿਹੜਾ ਉਹ ਸਿਰ ਦੇ ਉੱਤੇ ਬੰਨ ਕੇ ਜਾਂਦਾ ਇਹ ਵੀ ਉਹ ਇੱਕ ਬਹੁਤ ਨਿੰਦਣਯੋਗ ਘਟਨਾ ਹੈ ਸਰਕਾਰ ਨੂੰ ਕੀ ਪੀਲਾ ਸੈਂਟਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਕਿ ਇਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਤੇ ਬਾਹਰ ਉੱਥੇ ਜਾ ਕੇ ਮੈਸੀ ਦੇ ਵਿੱਚ ਗੱਲ ਕਰਕੇ ਉਹ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਦਵਾਈ ਜਾਵੇ ਮੋਹਿਮ ਸ਼ੁਰੂ ਹੋਈ ਆ ਜਿਹੜੀ ਕਿ ਪਟੀਸ਼ਨਦਾਰਾਂ ਦੀ ਐਵੇਂ ਤੁਹਾਨੂੰ ਪਤਾ ਲੱਗਾ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਵੀਰ ਜੀ ਉਹ ਪਟੀਸ਼ਨ ਬਾਰੇ ਵੀ ਇਤਨਾ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਇੱਕ ਵੀਰ ਨੂੰ ਉੱਥੇ ਸਜ਼ਾ ਕਾਫੀ 100 ਸਾਲ ਦੀ ਹੋ ਗਈ ਸੀ ਇਤਨਾ ਹੀ ਪਟੀਸ਼ਨਾਂ ਪਾਈਆਂ ਗਈਆਂ ਸੋ ਵੀਰ ਦੀ ਪਟੀਸ਼ਨ ਜਿਹੜੀ ਫੌਨ ਕਾਰਨ ਸਜ਼ਾ ਘੱਟ ਹੋ ਗਈ ਅਸੀਂ ਵੀ ਚਾਹੁੰਦੇ ਆ ਕਿ ਸਾਡੇ ਭਰਾ ਦੀ ਵੀ ਉਹ ਪਟੀਸ਼ਨਾਂ ਪ੍ਰਾਣ ਕਰਕੇ ਵੱਧ ਤੋਂ ਵੱਧ ਪਾਈ ਜਾਵੇ ਕਿਉਂਕਿ ਜਿਹੜੀ ਸਜ਼ਾ ਉਹਦੀ ਆ ਕੰਮ ਕੀਤੀ ਜਾਵੇ ਜੀ ਕੀ ਨਾਮ ਆਪਣਾ ਹੈ ਮੇਰਾ ਨਾਮ ਸਰਪੰਚ ਜਸਨਦੀਪ ਸਿੰਘ ਆ ਪਿੰਡ ਰਟੌਲਾ ਵਿllੀਆਂ ਤੋਂ ਜੀ ਅੱਛਾ ਜੀ ਕੀ ਕਹੋਗੇ ਤੁਹਾਡੇ ਪਿੰਡ ਦੇ ਜਿਹੜੇ ਵੀਰ ਕੋਲੋਂ ਉੱਥੇ ਬਾਹਰ ਘਟਨਾ ਕਰਮ ਵਾਪਰਿਆ ਕੀ ਕਹਿਣਾ ਚਾਹੋਗੇ ਪਿੰਡ ਵਾਚੀ ਤੇ ਇੱਕ ਮੋਤਵਾਰ ਰੱਖੀ ਹੋ ਕੀ ਕਹਿਣਾ ਚਾਹੋਗੇ ਦੇਖੋ ਜੀ ਜੋ ਪਿਛਲੇ ਦਿਨੇ ਯੂ ਐਸ ਏ ਚ ਐਕਸੀਡੈਂਟ ਹੋਇਆ ਵਾ ਤਿੰਨ ਉਹਨਾਂ ਦੇ ਗੁਰੇ ਪਰਿਵਾਰ ਦੇ ਜੀਵ ਗੁਜ਼ਰ ਗਏ ਸਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਬਹੁਤ ਦਰਦੀ ਆ ਦੂਜਾ ਵੀਰ ਸਾਡਾ ਰਜਿੰਦਰ ਸਿੰਘ ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ ਰੋਡ ਤੇ ਵੇਖੋ ਜੀ ਇਹ ਚਾਂ ਚੱਕੀ ਇੱਥੇ ਵੀ ਆਪਾਂ ਵੇਖਨੇ ਆ ਕਿ ਐਕਸੀਡੈਂਟ ਨਿਤ ਹੁੰਦੇ ਆ ਐਂ ਤੇ ਇਹ ਵੀ ਐਨੇ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ ਤੇ ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ ਕੋਈ ਡਰਿੰਕ ਨਾ ਕੀਤੀ ਹੋਵੇ ਤੇ ਬਾਕੀ ਇਹ ਹੈ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਆ ਕਿ 40 45 ਸਾਲ ਦੀ ਸਜ਼ਾ ਹੋ ਗਈ ਆ ਜੀ ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਜੀ ਮੰਗ ਕੀ ਕਰਦੇ ਬੰਗ ਦੇ ਇਹ ਕਰਦੇ ਆ ਕਿ ਚਲੋ ਜੇ ਗਲਤੀ ਹੋਈ ਹੈ ਵੀਰ ਤੋਂ ਤਾ ਵੀਰ ਦਾ ਸਾਥ ਦਈਏ ਇਨਸਾਫ ਮਿਲੇ ਉਹਨੂੰ ਤੇ ਜਿਹੜੀ ਸਜ਼ਾ ਵੀ ਕੋਈ ਘਟ ਤੋਂ ਘਟ ਹੋਵੇ ਤੇ ਇੰਡੀਆ ਵੀ ਜਿਹੜਾ ਪੇਸ਼ ਕੀਤਾ ਗਿਆ ਸਿੱਖੀ ਫੜਕਾ ਨਹੀਂ ਸੀ ਸਦਾ ਦੀ ਉਹ ਘਰ ਨਗਰ ਨੂੰ ਕੀ ਕਹਿੰਦੇ ਉਹ ਅਸੀਂ ਚੀਜ਼ ਵੇਖੀ ਆ ਜਦੋਂ ਬੇੜੀਆਂ ਤੁਹਾਨੂੰ ਲੱਗੀਆਂ ਸਿਰ ਤੇ ਦਸਤਾਰ ਨੇ ਇਹਦੇ ਅੰਗਰੇਜ਼ਾਂ ਵੇਲੇ ਦਾ ਜ਼ੁਲਮ ਫੇਰ ਉਹ ਦਿਨ ਚਿੱਤੇ ਆ ਗਏ ਜਿਹੜੀ ਦਸਤਾਰ ਆ ਸਿੱਖ ਦੀ ਉਹ ਤਾਜ ਹੈ ਤੇ ਜੇ ਆਪਣੇ ਸਿਰ ਤੋਂ ਤਾਜ ਹੀ ਲੱਤ ਜਾਵੇ ਤੇ ਆਪਾਂ ਫਿਰ ਸਿੱਖ ਨਹੀਂ